ਅ, ਬਠਿੰਡਾ ਅ, ਲੋਕ ਸਭਾ ਹਲਕੇ ਦੇ ਵਿੱਚ ਜੀ ਅਠਾਰਾਂ ਸੌ ਚੌਦਾਂ ਬੂਥਾਂ ਦੇ ਉੱਤੇ ਸੱਤ ਵਜੇ ਤੋਂ ਸਾਡੀ ਜਿਹੜੀ ਪੋਲਿੰਗ ਹੈ ਉਹ ਸਟਾਰਟ ਹੋ ਗਈ ਸੀਗੀ ਤੇ ਹੁਣ ਤਾਈਂ ਦੀ ਜੇ ਅਸੀਂ ਗੱਲ ਕਰੀਏ ਤਾਂ ਅਠਤਾਲੀ ਪੁਆਇੰਟ ਪਚਾਨਵੇਂ ਪ੍ਰਤੀਸ਼ਤ ਤੱਕ ਦੀ ਜਿਹੜੀ ਸਾਡੀ VOTING ਆ ਉਹ ਕੰਪਲੀਟ ਹੋ ਚੁੱਕੀ ਹੈ। ਬੜਾ ਹੀ ਸੁਖਾਵਾ ਮਾਹੌਲ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਜਾਂ ਕੋਈ ਇੱਦਾਂ ਦੀ ਘਟਨਾ ਜਿਹਦੇ ਨਾਲ VOTING ਦੀ ਪ੍ਰੋਸੈਸ ਵਿਸ਼ੀਏਟ ਹੋਵੇ ਜਾਂ VOTING ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਉਲੰਘਣਾ ਹੋਵੇ, ਉਹੋ ਜਿਹੀ ਕੋਈ ਕਿਧਰੇ ਸਾਡੇ ਸਾਹਮਣੇ ਨਹੀਂ ਆਈ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ ਛੇ ਵਜੇ ਤੱਕ ਇਹ ਵੋਟਾਂ ਚੱਲਣੀਆਂ ਨੇ, ਸੋ ਜਿਹੜੇ ਵੀ ਵੋਟਰ ਬਾਕੀ ਰਹਿ ਗਏ ਉਹ ਕਾਈਂਡਲੀ ਆਪਦੇ ਪੋਲਿੰਗ ਬੂਥ ਦੇ ਵਿੱਚ ਪਹੁੰਚੋ ਤੇ ਹੁੰਮ ਹੁਮਾ ਕੇ ਵੋਟਾਂ ਦੇ ਵਿੱਚ ਆਪਦਾ ਯੋਗਦਾਨ ਪਾਓ।
ਸਰ, ਕੀ ਉਮੀਦ ਹੈ ਜਿਸ ਤਰ੍ਹਾਂ ਉਤਸ਼ਾਹ ਨਾਲ VOTING ਚੱਲਦੀ ਹੈ ਵੀ ਕਿੰਨੇ ਕੁ ਪਰਸੈਂਟ ਤੱਕ ਪਹੁੰਚੂਗੀ?
ਆ ਦੇਖੋ ਜੀ, ਲਾਸਟ ਈਅਰ ਸਾਡਾ ਬਹੱਤਰ ਪਰਸੈਂਟ ਸੀਗੀ ਤਕਰੀਬਨ VOTING, ਸੋ ਅਸੀਂ ਇਹੀ ਇੱਕ ਆਪਣਾ ਟੀਚਾ ਰੱਖਿਆ ਹੋਇਆ ਹੈ। ਜਿਹੜਾ ਸਾਡਾ ਟਰਨਆਊਟ ਇੰਪਰੂਵਮੈਂਟ ਪਲਾਨ ਸੀਗਾ, ਸਵੀਪ ਐਕਟੀਵਿਟੀਜ਼ ਦੇ ਜ਼ਰੀਏ ਅਸੀਂ ਇਸ ਚੀਜ਼ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੋ ਤੋਂ ਤਿੰਨ ਪਰਸੈਂਟ ਸਾਡਾ ਟਾਰਗੇਟ ਜਿਹੜਾ ਹੈ ਉਹ ਤੋਂ ਉੱਚਾ ਹੀ ਹੈ, ਪਰ ਓਨਾ ਤਾਂ ਅਸੀਂ ਮੇਨਟੇਨ ਕਰੀਏ।
ਸਰ, ਜਿਵੇਂ ਗਰਮੀ ਦਾ ਅਠਤਾਲੀ ਤੋਂ ਉਣੰਜਾ ਇਸ ਵਾਰੀ ਕੁਝ ਜ਼ਿਆਦਾ ਵੀ ਹੈ, ਉਹਦਾ ਵੀ ਕੋਈ?
ਅ, ਗਰਮੀ ਦਾ ਜੀ, ਗਰਮੀ ਕਰਕੇ ਹੀਟ ਵੇਵ ਦੇ ਰਿਲੇਟਡ ਜਿੰਨੇ ਵੀ ਸਾਡੇ ਬੂਥ ਨੇ ਅਠਾਰਾਂ ਸੌ ਚੌਦਾਂ, ਉੱਥੇ ਅ, ਮੁਕੰਮਲ ਪ੍ਰਬੰਧ ਕੀਤੇ ਗਏ ਸੀਗੇ। ਇਨਫੈਕਟ ਲੋਕਾਂ ਦੇ ਵਿੱਚ ਵੀ ਜਿਹੜਾ ਰੁਝਾਨ ਸੀਗਾ ਉਹ ਸਵੇਰ ਤੋਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਇਸ ਚੀਜ਼ ਨੂੰ ਬਕਾਇਦਾ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ, ਸਾਨੂੰ ਪਤਾ ਸੀ ਕਿ ਇੱਦਾਂ ਦੇ ਅ, ਕੋਈ ਜ਼ਿਆਦਾ ਸਾਡਾ ਜਿਹੜਾ ਟਰਨ ਆਊਟ ਰਹਿੰਦਾ ਹੈ, ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਰਿਜ਼ਰਵ ਸਟਾਫ ਆਪਣਾ ਪੁਖਤਾ ਰੱਖਿਆ ਹੋਇਆ ਸੀਗਾ। ਜਿੱਥੇ ਜਿੱਥੇ ਬੂਥ ਤਿੰਨ ਤੋਂ ਵੱਧ ਸੀ ਪੋਲਿੰਗ ਸਟੇਸ਼ਨ ਲੋਕੇਸ਼ਨ 'ਤੇ, ਉੱਥੇ ਅਸੀਂ ਫਿਰ ਇੱਦਾਂ ਦੇ ਪ੍ਰਬੰਧ ਕੀਤੇ ਸੀਗੇ ਕਿ ਜੇ ਪੋਲਿੰਗ ਪਾਰਟੀ ਦੇ ਵਿੱਚ ਪੰਜ ਬੰਦੇ ਨੇ ਤਾਂ ਇੱਕ ਐਡੀਸ਼ਨਲ ਰਿਜ਼ਰਵ ਸਟਾਫ ਰੱਖ ਕੇ ਛੇ ਬੰਦੇ ਕਰਵਾਏ, ਤਾਂ ਕਿ ਵੋਟਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਔਕੜ ਨਾ ਆਵੇ ਤੇ VOTING process ਜਿਹੜੀ ਆ ਉਹ ਟਾਈਮਲੀ ਕੰਪਲੀਟ ਹੋਵੇ।
ਪਰ ਸਰ, ਅਸੀਂ ਜਿੱਥੇ ਜਿੱਥੇ ਗਏ ਉੱਥੇ ਇੱਕੋ ਹੀ ਪ੍ਰੋਬਲਮ ਆਉਂਦੀ ਸੀਗੀ ਕਿ ਜਿਹੜਾ ਸਟਾਫ ਸੀਗਾ ਬੜਾ ਸਲੋਲੀ ਸੀਗਾ, ਕਿਉਂਕਿ ਲੋਕਾਂ ਨੂੰ ਵੇਟ ਬੜੀ ਕਰਨੀ ਪਈ ਹੈ, ਖਾਸ ਕਰਕੇ ਲਾਈਨਾਂ।
ਆ ਉਸੇ ਚੀਜ਼ ਨੂੰ ਲੈ ਕੇ ਜੀ ਸਲੋ ਪ੍ਰੋਸੈਸ ਨੂੰ ਅਸੀਂ ਤੇਜ਼ ਕਰਨ ਲਈ ਜਿੱਥੇ ਇੱਦਾਂ ਦੀ ਸਾਡੇ ਧਿਆਨ ਦੇ ਵਿੱਚ ਆਉਂਦੀ ਸੀਗੀ, ਕਿਉਂਕਿ ਬਹੁਤ ਸਾਰੇ ਬੂਥ ਇੱਦਾਂ ਦੇ ਨੇ ਜਿੱਥੇ ਛੇ ਤੋਂ ਵੱਧ ਬੂਥ ਸੀਗੇ, ਛੇ ਬੂਥ ਸੀਗੇ, ਪੰਜ ਸੀਗੇ, ਚਾਰ ਸੀਗੇ, ਤਿੰਨ ਸੀਗੇ, ਅਤੇ ਪਲੱਸ ਜਿੱਥੇ ਵੋਟਰ ਜਿਹੜਾ ਹੈ ਉਹ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਦੇ ਵਿੱਚ ਜਾਂ ਬਾਰਾਂ ਸੌ ਤੋਂ ਪੰਦਰਾਂ ਸੌ ਸੀ, ਉਹਨਾਂ ਦੀ ਬਕਾਇਦਾ ਅਸੀਂ ਮਾਰਕਿੰਗ ਕਰਕੇ ਐਡੀਸ਼ਨਲ ਰਿਜ਼ਰਵ ਸਟਾਫ ਜਿਹੜਾ ਸੀਗਾ ਉਹ ਪਹੁੰਚਾਇਆ ਹੋਇਆ ਸੀ ਤਾਂ ਕਿ ਇਸ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ। ਅਤੇ ਉਹਦਾ ਨਤੀਜਾ ਸਾਨੂੰ ਦਿਖਦਾ ਵੀ ਹੈ ਕਿ ਪੰਜਾਬ ਦੇ ਵਿੱਚ ਨੰਬਰ ਵਨ ਹਜੇ ਤਾਈਂ ਜੇ VOTING ਪਰਸੈਂਟੇਜ ਦੀ ਗੱਲ ਕਰੀਏ ਤਾਂ ਬਠਿੰਡੇ ਹਲਕੇ ਦੀ ਹੈਗੀ ਹੈ ਅਠਤਾਲੀ ਪੁਆਇੰਟ ਪਚਾਨਵੇਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹ VOTING ਹੈਗੀ ਆ ਆਪਣੀ।
ਸਰ, ਜਿਵੇਂ ਨੌ ਹਲਕੇ ਆਪਣੇ ਨੌ ਹਲਕਿਆਂ ਵਾਈਜ਼ ਕਿਸੇ ਸਪੈਸੀਫਿਕ ਹਲਕੇ ਦੀ ਵੀ ਜ਼ਿਆਦਾ ਜਾਂ ਘੱਟ ਹੋਈ ਹੈ ਉਹਦੇ ਵਿੱਚ ਵੀ ਕੁਛ ਹੈ?
ਅ, ਨਹੀਂ ਜੀ, ਔਨ ਐਨ ਐਵਰੇਜ ਸਾਰੀ ਉੱਥੇ ਹੀ ਚੱਲ ਰਹੇ ਨੇ ਜੀ। ਸੋ ਅ, ਜਿੰਨਾ ਸਾਡਾ ਐਵਰੇਜ ਹੈਗੀ ਆ ਨੌ ਹਲਕਿਆਂ ਦੀ, ਉਹ ਬਰਾਬਰ ਜੀ ਚੱਲ ਰਹੀ ਹੈ, ਅਠਤਾਲੀ ਪੁਆਇੰਟ ਪਚਾਨਵੇਂ ਦੇ ਨੇੜੇ ਤੇੜੇ ਨੇ।
ਇੱਕ ਸਰ, ਪਾਰਟੀਆਂ ਦੇ ਜਿਹੜੇ ਬਾਹਰ ਬੂਥ ਲੱਗੇ ਹੋਏ ਸੀਗੇ ਪਹਿਲਾਂ, ਉਹ ਲਗਾਏ ਗਏ, ਕੀ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਸੀਗੀ ਉਹ ਸੌ ਮੀਟਰ ਜਾਂ ਦੋ ਸੌ ਮੀਟਰ ਦੇ ਦਾਇਰੇ ਤੋਂ ਬਾਹਰ ਕੱਢਣੇ, ਬਾਅਦ ਦੇ ਵਿੱਚ ਉਹਨਾਂ ਨੂੰ ਹਟਾਇਆ ਗਿਆ ਉੱਥੋਂ?
ਨਹੀਂ, ਬਿਲਕੁਲ ਜੀ, ਹਰ ਇੱਕ ਅ, ਹਰ ਇੱਕ ਪੋਲਿੰਗ ਪਾਰਟੀ ਨੂੰ, ਹਰ ਇੱਕ ਉਮੀਦਵਾਰ ਨੂੰ ਮੇਰੇ ਵੱਲੋਂ ਜਿਹੜਾ ਜਿਸ ਦਿਨ ਤੁਹਾਡੀ ਪੋਲਿੰਗ ਹੋਣੀ ਸੀ ਇਕੱਤੀ ਤਰੀਕ ਨੂੰ, ਤੀਹ ਤਰੀਕ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਸੀ, ਜਿਸ 'ਚ ਅਸੀਂ ਬਕਾਇਦਾ ਉਹਨਾਂ ਨੂੰ ਕੀ ਕੀ ਹਦਾਇਤਾਂ ਨੇ, ਪੋਲਿੰਗ ਏਜੰਟ ਕਿਹਨੂੰ ਬਣਾਇਆ ਜਾ ਸਕਦਾ ਹੈ, ਕਿੱਥੇ ਬੂਥ ਲਗਾਇਆ ਜਾ ਸਕਦਾ, ਉਹ ਦਿੱਤੀਆਂ। ਪਰ ਫਿਰ ਵੀ ਜਿੱਥੇ ਅਸੀਂ ਹੰਡਰਡ ਮੀਟਰ ਦੀ, ਟੂ ਹੰਡਰਡ ਮੀਟਰ ਦੀ ਪੈਰੀਮੀਟਰ ਅਸੀਂ ਬਕਾਇਦਾ ਮਾਰਕ ਕੀਤੀ, ਜੇ ਕਿਸੇ ਨੇ ਲਾਇਆ ਤਾਂ ਸਾਡੀ ਐਫ ਐਸ ਟੀ ਟੀਮ ਨੇ ਜਾ ਕੇ ਉਹਨੂੰ ਰਿਮੂਵ ਕੀਤਾ ਤੇ ਦੂਜੀ ਜਗ੍ਹਾ ਉਹਨੂੰ ਸ਼ਿਫਟ ਕਰਵਾ ਤਾ ਸੀਗਾ।
ਸਰ, ਹੁਣ ਤੱਕ ਕੋਈ ਘਟਨਾ ਦੁਰਘਟਨਾ ਕੋਈ ਸਾਹਮਣੇ ਆਈ?
ਨਹੀਂ ਜੀ, ਪੀਸਫੁਲ ਹੈ ਬੜਾ ਮਾਹੌਲ ਤੇ ਬੜੇ ਸੁਖਾਵੇ ਮਾਹੌਲ ਦੇ ਵਿੱਚ ਪੋਲਿੰਗ ਹੋ ਰਹੀ ਹੈ। ਕੋਈ ਵੀ ਇੱਦਾਂ ਦੀ ਘਟਨਾ ਜਿਹੜੀ ਹੈ ਲਾਅ ਐਂਡ ਆਰਡਰ ਨੂੰ ਜਿਹੜੀ ਵਿਸ਼ੀਏਟ ਕਰੇ ਪੋਲਿੰਗ ਪ੍ਰੋਸੈਸ ਨੂੰ, ਕੋਈ ਸਾਡੇ ਧਿਆਨ 'ਚ
ਸਰ
ਸਰ,
ਨਹੀਂ ਹੈ।
ਕਈ
ਬਾਨਵੇਂ ਨੰਬਰ ਬੂਥ ਦੇ ਉੱਪਰ ਜਿਹੜਾ ਕਾਫੀ ਆਏ ਕਿ ਉਹ ਅੰਦਰ ਬੈਠੇ ਪੀਜੇ ਖਾ ਰਹੇ ਸੀਗੇ ਤੇ
ਬਾਨਵੇਂ ਨੰਬਰ ਬੂਥ 'ਚ ਇੱਕ ਰੋਕ ਹੈ ਸਰ, ਉਹ ਮਤਲਬ ਲੰਚ ਦਾ ਉਹ ਸਾਰਾ ਰੋਕ।
ਆ ਨਹੀਂ ਜੀ, ਇਨਫੈਕਟ ਉਸ ਚੀਜ਼ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਪ੍ਰੋਪਰ ਵੈਬਕਾਸਟਿੰਗ ਦੇ ਥਰੂ ਇੱਥੋਂ, ਜਿੱਦਾਂ ਤੁਸੀਂ ਦੇਖੋਗੇ ਕੰਟਰੋਲ ਰੂਮ ਦੇ ਵਿੱਚ ਅਸੀਂ ਮੋਨੀਟਰ ਕਰ ਰਹੇ ਹਾਂ, ਉਸ ਵੇਲੇ ਕੋਈ ਵੀ ਇੱਦਾਂ ਦਾ ਵੋਟਰ ਜਿਹੜਾ ਸੀਗਾ ਮੌਜੂਦ ਨਹੀਂ ਸੀ ਤੇ ਟਰਨ ਵਾਈਜ਼ ਹੀ ਉਹ ਰੋਟੀਆਂ ਖਾ ਰਹੇ ਸੀ।
ਲੋਕ ਬਾਹਰ।
ਲੰਚ ਕਰਨਾ ਉਹਨਾਂ ਦਾ ਵੀ, they are also on poll duty, ਉਹਨਾਂ ਨੂੰ ਵੀ ਆਪਦਾ ਜਿਹੜਾ ਹੈ ਡਿਊਟੀ ਦਾ ਪਤਾ ਹੈ, ਟਰਨ
ਨਹੀਂ ਨਹੀਂ ਸਰ, ਮੇਰਾ
ਸਰ, ਬਾਹਰ ਖੜੇ ਜਿਹੜੇ ਵੋਟਰ ਸੀ ਨਾ, ਉਹ ਹੀ ਕਹਿ ਰਹੇ ਸੀ, ਉਹਨਾਂ ਨੇ ਬੁਲਾਇਆ ਸੀ ਅੱਧੇ ਘੰਟੇ ਤੋਂ ਪਹਿਲੇ।
ਵਾਈਜ਼ ਕਰ ਰਹੇ ਸੀਗੇ। ਨਹੀਂ, ਇੱਦਾਂ ਦਾ ਨਹੀਂ ਸੀਗਾ ਜੀ, ਅਸੀਂ ਚੈੱਕ ਕਰਵਾਇਆ, ਸੈਕਟਰ ਸੈਕਟਰ ਆਫੀਸਰ ਵੀ ਉੱਥੇ ਸੀਗੇ, ਸਾਡੇ ਕੋਲ ਰਿਪੋਰਟ ਆਈ ਹੈ
ਅਸੀਂ ਮੌਕੇ ਤੇ ਮੈਂ ਖੁਦ ਸੀ ਸਰ ਉੱਥੇ।
ਸਰ ਕਈ ਪੋਲਿੰਗ ਸਟੇਸ਼ਨ ਉੱਤੇ ਸੈਲਫੀ ਪੁਆਇੰਟ ਬਣਾਏ ਗਏ, ਪਰੰਤੂ ਮੋਬਾਈਲ ਲਿਜਾਣ ਤੋਂ ਮਨਾਹੀ ਨਹੀਂ ਕਰਾਈ।
ਜੀ। ਆ ਮੋਬਾਈਲ ਜੀ, ਅਸੀਂ ਜਿਹੜਾ ਅੰਦਰ ਪੋਲਿੰਗ ਬੂਥ ਹੈ ਉਹਦੀ ਗੱਲ ਕਰ ਰਹੇ ਹਾਂ, ਉੱਥੇ ਮੋਬਾਈਲ ਅਲਾਊਡ ਨਹੀਂ ਹੈ। ਪੋਲਿੰਗ ਇਨਫੈਕਟ ਮੈਂ ਤੁਹਾਨੂੰ ਅ, ਤੁਹਾਨੂੰ ਰਿਲੀਜ਼ ਵੀ ਕਰਾਂਗੇ ਪ੍ਰੈਸ ਨੂੰ, ਬਹੁਤ ਸਾਰੇ ਸੈਲਫੀ ਪੁਆਇੰਟ ਤੋਂ ਸਾਨੂੰ ਫੋਟੋਗ੍ਰਾਫਸ ਆਈਆਂ ਵੀ ਨੇ ਜੀ।
ਸਰ, ਜਿਹੜਾ ਸੈਲਫੀ ਪੁਆਇੰਟ ਬਣਾਇਆ ਗਿਆ ਉਹ ਅੰਦਰ ਸੀ, ਜਿਹੜਾ ਲਿਖਿਆ ਗਿਆ ਉਹ ਬਾਹਰ ਗੇਟ ਤੇ ਸੀਗਾ, ਇਸ ਤੋਂ ਅੱਗੇ ਮੋਬਾਈਲ ਨਹੀਂ ਲੈ ਕੇ ਜਾਣਾ।
ਕਿਸੇ ਇੱਕ ਅੱਧੇ ਬੂਥ ਦੇ ਵਿੱਚ ਇੱਦਾਂ ਦੀ ਕੋਈ ਗੱਲ ਹੋ ਸਕਦੀ ਹੈ ਜੀ, ਬਟ ਸਾਨੂੰ ਸੈਲਫੀ ਸੈਲਫੀ ਪੁਆਇੰਟਸ ਸਾਡੇ ਲੱਗੇ ਸੀਗੇ, ਬੜੇ ਕਾਮਯਾਬ ਹੋਏ ਨੇ ਤੇ ਉੱਥੇ ਸੈਲਫੀਜ਼ ਵੀ ਸਾਨੂੰ ਆਈਆਂ ਨੇ
ਜੇਵੀਅਰ ਸਕੂਲ ਦੇ ਵਿੱਚ ਇਹ ਗੱਲ ਹੋਈ।
ਸਰ, ਇੱਕ ਇੱਕ ਸੌ ਸੱਠ ਨੰਬਰ ਬੂਥ 'ਤੇ ਫਰਜ਼ੀ ਵੋਟਾਂ ਪਾਉਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਉਸ ਮਾਮਲੇ 'ਚ ਕੋਈ ਅਪਡੇਟ?
ਜੀ। ਆ ਉੱਥੇ ਵੀ ਜੀ ਰਿਪੋਰਟ ਲਈ ਗਈ, ਅ, ਜੋ ਸਾਨੂੰ ਰਿਪੋਰਟ ਆਈ ਹੈ ਕੋਈ ਇੱਦਾਂ ਦਾ ਕੋਈ ਇੱਦਾਂ ਸੰਗਿਆਨ ਨਹੀਂ ਸੀਗਾ। ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਵੀ ਅ, ਕ- ਸੰਪਰਕ ਕੀਤਾ ਗਿਆ, ਕੰਪਲੇਨੈਂਟ ਨੂੰ ਵੀ ਸੰਪਰਕ ਕੀਤਾ ਗਿਆ, ਉਹ ਸੰਤੁਸ਼ਟ ਸੀਗੇ, ਕੋਈ ਇੱਦਾਂ ਨਹੀਂ ਸੀ। Thank you.